गुरु काशी विश्वविद्यालय तलवंडी साबो बठिंडा में चल रही अखिल भारतीय अंतर विश्वविद्यालय खेल दो हज़ार पच्चीस तीरंदाजी प्रतियोगिताओं में सनातन विश्व तीरंदाजी फाउंडेशन मूनक की खिलाड़ी खुशी कथूरिया, जो पूर्व मंडल अध्यक्ष भाजपा मूनक की बेटी हैं, ने न केवल अपने परिवार का बल्कि मूनक शहर व क्षेत्रवासियों और पूरे पंजाब का नाम रोशन किया है। इस अवसर पर खिलाड़ी खुशी के मूनक शहर पहुंचने पर मूनक व क्षेत्रवासियों और आसपास के गांवों के लोगों ने ढोल नगाड़ों के साथ जश्न मनाया और विभिन्न बाजारों के दुकानदारों ने उन्हें नोटों और फूलों की मालाएं पहनाईं। खिलाड़ी खुशी ने चोईवाला स्थित शिव मंदिर में माथा टेका और अपना सनातन धर्म शुक्राना अर्पित किया। L B S news T V के लिए मूनक से बलदेव सिंह सराव की विशेष रिपोर्ट।
ਅੱਜ ਆਪਾਂ ਮੂਣਕ ਸ਼ਹਿਰ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਨੇ ਜਿਹੜਾ ਨਾਮ ਹੈ ਉਹ ਪੂਰੇ ਦੇਸ਼ ਦਾ ਰੋਸ਼ਨ ਕੀਤਾ ਹੈ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਇਸ ਬੱਚੀ ਦੇ ਪਰਿਵਾਰ ਵਾਲੇ ਅਤੇ ਆਸ ਪੜੋਸ ਵਾਲੇ, ਜਿਨ੍ਹਾਂ ਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਵਾਨ ਹੈ ਜੀ, ਸ਼ਹਿਰੇ ਤੋਂ। ਹਾਂਜੀ, ਅੱਜ ਗੁੜੀਆ ਆਪਣਾ ਰਘੁਨਾਥ ਕਥੂਰੀਆ ਦੀ ਗੁੜੀਆ ਹੈ ਜੀ, ਖੁਸ਼ੀ ਅ, ਕਥੂਰੀਆ ਜੀ। ਇਹਨਾਂ ਨੈਸ਼ਨਲ ਖੇਡ ਕੇ ਆਈ ਹੈ। ਇਹਦਾ ਆਪਣਾ ਅ, ਤੀਰਅੰਦਾਜ਼ੀ ਚ ਫਸਟ ਆਈ ਹੈ ਨੈਸ਼ਨਲ ਚੋਂ, ਤੇ ਉਹਦੀ ਅ, ਆਉਣ ਕਰਕੇ, ਮੂਣਕ ਪਹੁੰਚਣ ਕਰਕੇ ਖੁਸ਼ੀ ਮਨਾ ਰਹੇ ਆ। ਸਾਰਾ ਮੂਣਕ ਇਕੱਠਾ ਹੋਇਆ, ਸਾਰਾ ਸ਼ਹਿਰ ਇਕੱਠਾ ਹੋਇਆ ਤੇ ਮੋਹਤਰਮ ਸੱਜਣ ਇਕੱਠੇ ਹੋਏ ਆ, ਇਸ ਚੀਜ਼ ਦੀ ਖੁਸ਼ੀ ਮਨਾ ਰਹੇ ਆ ਤੇ ਬਹੁਤ ਵਧੀਆ ਲੱਗਿਆ। ਵਧਾਈਆਂ ਬੇਟੀ ਨੂੰ, ਲੱਖ ਲੱਖ ਵਧਾਈਆਂ।
ਅੱਛਾ, ਇਸ ਤੋਂ ਪਹਿਲਾਂ ਹੋਰ ਮਤਲਬ ਜਿੱਤ ਪ੍ਰਾਪਤ ਕੀਤੀਆਂ ਨੇ, ਉਹਨਾਂ ਬਾਰੇ ਵੀ ਜਾਣਕਾਰੀ ਦਿਓ।
ਪਹਿਲਾਂ ਵੀ ਗੁੜੀਆ ਮਤਲਬ ਆਰਚਰੀ ਕਾਫੀ ਟਾਈਮ ਤੋਂ ਕਰਦੀ ਆ ਰਹੀ ਹੈ ਤੇ ਹਰ ਵਾਰ ਇਹ ਪੋਜੀਸ਼ਨ ਲੈ ਕੇ ਆਂਦੀ ਰਹੀ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਵਧੀਆ ਪ੍ਰੋਗਰਾਮ ਕੀਤਾ ਸੀਗਾ ਮੂਣਕ ਚ, ਇੱਥੋਂ ਲੈ ਕੇ ਗਏ ਸੀਗੇ। ਉਸ ਟਾਈਮ ਵੀ ਗੁੜੀਆ ਨੇ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਸੀ, ਸ਼ਾਇਦ ਨੈਸ਼ਨਲ ਚ ਕਰਕੇ ਸੀ।
ਹੁਣ ਸਾਡੇ ਨਾਲ ਮੌਜੂਦ ਨੇ ਰਘੂਨਾਥ ਜੀ ਕਥੂਰੀਆ ਸਾਹਿਬ, ਜੋ ਕਿ ਸਾਬਕਾ ਮੰਡਲ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨਾਲ ਵੀ ਆਪਾਂ ਦੋ ਗੱਲਾਂ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਸ਼ਬਦਾਂ ਦੀ ਤਾਕਤ LBS NEWS ਨਿਰਪੱਖ ਪੋਸਟ ਸ਼ਾਨ ਪੰਜਾਬ ਦੀ ਚੈਨਲ ਦੇ ਵਿੱਚ। ਇਸ ਬੱਚੀ ਦੇ ਬਾਰੇ ਪੂਰੀ ਵਿਸਤਾਰਪੂਰਵਕ ਜਾਣਕਾਰੀ ਦਿਓ।
ਮੈਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਸ਼ਹਿਰ ਦੇ ਮੰਨੇ ਪਰਮੰਨੇ ਕੋਚ ਸ਼੍ਰੀ ਗਗਨਦੀਪ ਸਿੰਘ, ਜਿਨ੍ਹਾਂ ਨੇ ਆਰਚਰੀ ਦੇ ਵਿੱਚ ਕਾਫੀ ਬੱਚਿਆਂ ਨੂੰ ਬੁਲੰਦ ਕੀਤਾ ਹੈ ਤੇ ਅੱਜ ਇਹਨਾਂ ਨੇ ਸਾਡੀ ਗੁੜੀਆ ਖੁਸ਼ੀ ਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਕੇ ਇੱਕ ਉੱਚੇ ਪੱਧਰ ਤੇ ਖੜਾ ਕੀਤਾ ਹੈ, ਕਿਉਂਕਿ ਜਿਹੜੀ ਮਿਹਨਤ ਹੈ ਓਨੀ ਕੋਚ ਦੀ ਵੀ ਹੈ, ਓਨੀ ਬੱਚੇ ਦੀ ਵੀ ਹੈ ਤੇ ਇਹਨਾਂ ਨੇ ਪੂਰੀ ਮਿਹਨਤ ਨਾਲ ਬੱਚੇ ਨੂੰ ਟ੍ਰੇਨ ਕਰਿਆ ਅਤੇ ਸਾਡੀ ਬੇਟੀ ਖੁਸ਼ੀ ਨੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਹੈ ਤੇ ਸਾਨੂੰ, ਸਾਡੇ ਪਰਿਵਾਰ ਨੂੰ, ਸਾਡੇ ਨਗਰ ਨੂੰ ਤੇ ਸਾਡੇ ਪੂਰੇ ਸ਼ਹਿਰ ਨੂੰ ਬੜਾ ਅ, ਫਖਰ ਹੈ ਗੁੜੀਆ ਤੇ, ਜਿਨ੍ਹਾਂ ਨੇ ਸਾਡੇ ਮੁਹੱਲੇ ਦਾ, ਸ਼ਹਿਰ ਦਾ, ਸਾਡੇ ਜ਼ਿਲ੍ਹੇ ਦਾ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਤੇ ਅਸੀਂ ਚਾਹਾਂਗੇ ਕਿ ਹਰੇਕ ਬੱਚਾ, ਹਰੇਕ ਬੱਚੇ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ, ਉਹ ਆਪਣੀ ਖੂਬੀ ਨੂੰ ਬਾਹਰ ਕੱਢੇ, ਅ, ਨਸ਼ਿਆਂ ਤੋਂ ਦੂਰ ਹੋ ਕੇ ਗੇਮ ਵੱਲ ਧਿਆਨ ਦੇਣ, ਜੋ ਕੋਈ ਆਉਣ ਵਾਲੇ ਟਾਈਮ 'ਚ ਨਸ਼ਾ ਮੁਕਤ ਹੋ ਸਕੇ ਅਤੇ ਬੱਚੇ ਵਧੀਆ ਤਰੱਕੀ ਕਰਨ ਤੇ ਆਨੰਦ ਮਾਣਨ।
ਤੁਸੀਂ ਵੀ ਇੱਕ ਵਿਸਤਾਰਪੂਰਵਕ ਹੈ ਜਿਹੜੀ ਜਾਣਕਾਰੀ ਉਹ ਦਿਓ, ਜਿਹੜੀ ਬੱਚੀ ਦੀਆਂ ਪਹਿਲਾਂ ਪ੍ਰਾਪਤੀਆਂ ਨੇ ਜਾਂ ਮੂਣਕ ਦੀਆਂ ਹੋਰ ਵੀ ਬੱਚੀਆਂ ਜਿਨ੍ਹਾਂ ਦੀਆਂ ਪ੍ਰਾਪਤੀਆਂ ਨੇ।
ਜਿਹੜਾ ਕਿ ਪਹਿਲਾਂ ਇਹਨਾਂ ਦੇ ਚਾਰ ਗੋਲਡ ਮੈਡਲ ਨੈਸ਼ਨਲ ਦੇ ਵਿੱਚ ਹੈਗੇ ਨੇ ਤੇ ਹੁਣ ਵੀ ਗੋਲਡ ਮੈਡਲ ਜਿੱਤਿਆ ਹੈ। ਬਾਕੀ ਸ਼ਹਿਰ ਦੇ ਕਾਫੀ ਬੱਚਿਆਂ ਨੇ ਜਿਨ੍ਹਾਂ ਨੇ ਪਹਿਲਾਂ ਗੋਲਡ ਮੈਡਲ ਜਿੱਤਿਆ ਹੈ ਤੇ ਸਾਨੂੰ ਉਹਨਾਂ ਤੇ ਵੀ ਮਾਣ ਹੈ ਕਿ ਜਿਨ੍ਹਾਂ ਬੱਚਿਆਂ ਨੇ ਘਰ ਤੋਂ ਉੱਠ ਕੇ ਵਧੀਆ ਆਪਦੀ ਮਿਹਨਤ ਕਰੀ ਅਤੇ ਨਾਮ ਰੋਸ਼ਨ ਕਰਿਆ ਸ਼ਹਿਰ ਦਾ, ਨਗਰ ਦਾ ਤੇ ਪੰਜਾਬ ਦਾ। ਤੇ ਅਸੀਂ ਚਾਹਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਯੁਵਾ ਨੇ, ਛੋਟੇ ਬੱਚੇ ਨੇ, ਵਧੀਆ ਤਿਆਰੀ ਕਰਨ, ਗੇਮ ਦੇ ਵਿੱਚ ਆਪਣਾ ਨਾਮ ਰੋਸ਼ਨ ਕਰਨ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਹੁਣ ਇੱਥੋਂ ਆਪਾਂ ਕਿੱਥੇ ਨੂੰ ਜਾਣਾ ਜੀ?
ਅਸੀਂ ਹੁਣ ਬੱਸ ਸਟੈਂਡ ਤੋਂ ਲੈ ਕੇ ਘਰ ਤੱਕ ਗੁੜੀਆ ਨੂੰ ਛੱਡਾਂਗੇ ਤੇ ਸਾਰੇ ਹੀ ਅ, ਨਗਰ ਦਾ ਪੂਰਾ ਸਹਿਯੋਗ ਨਾਲ ਗੁੜੀਆ ਨੂੰ ਸਨਮਾਨਿਤ ਦਿੰਦੇ ਹੋਏ ਘਰ ਵਿਦਾ ਕਰਾਂਗੇ।
ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦਾ। ਇਹ ਸੀ ਸਾਡੇ ਨਾਲ ਸਾਬਕਾ ਮੰਡਲ ਪ੍ਰਧਾਨ ਰਘੂਨਾਥ ਜੀ ਕਥੂਰੀਆ, ਸਾਬਕਾ ਫੌਜੀ, ਬਹੁਤ ਵਧੀਆ ਇਨਸਾਨ ਨੇ। ਚਾਹੇ ਕੋਈ ਵੀ ਬੱਚੀ ਜਿੱਤ ਕੇ ਆਉਂਦੀ ਹੈ, ਇਹਨਾਂ ਦੇ ਪਹਿਲੇ ਆਧਾਰ ਤੇ ਇਹ ਬੱਚੀ ਦਾ ਹੌਸਲਾ ਜਿਹੜਾ ਬਹੁਤ ਦਿੰਦੇ ਨੇ। ਕਾਫੀ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਜਿਵੇਂ ਕਿ ਮਾਸਟਰ ਜੀ ਖੜੇ ਨੇ ਇੱਧਰ, ਕੰਪਿਊਟਰ ਮਾਸਟਰ ਜੀ ਪ੍ਰਵੀਨ ਜੀ, ਇਹ ਵੀ ਸਾਡੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਨੇ। ਇਹ ਵੀ ਇੱਕ ਸਮਾਜ ਸੇਵੀ ਦਾ ਜਿਹੜਾ ਕੰਮ ਹੈ ਉਹ ਕਰਦੇ ਨੇ। ਤੁਸੀਂ ਦੇਖਦੇ ਰਹੋ L B S news, ਸ਼ਬਦਾਂ ਦੀ ਤਾਕਤ, ਚੈਨਲ ਸ਼ਾਨ ਪੰਜਾਬ ਦੀ। ਮੈਂ ਬਲਦੇਵ ਸਿੰਘ ਸਰੋਜ, ਜ਼ਿਲ੍ਹਾ ਇੰਚਾਰਜ L B S news, ਪੱਤਰਕਾਰ ਮੂਣਕ। ਦੇਖਦੇ ਰਹੋ L B S news, comment share ਜ਼ਰੂਰ ਕਰਿਓ ਜੀ। ਜੇਕਰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤੁਹਾਡੇ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਬੱਚੀਆਂ ਨੇ ਮਤਲਬ ਕਿ ਐਦਾਂ ਦੇ ਛਲਾਂਘਾਂ ਮਾਰੀਆਂ ਨੇ। ਸ਼ਲਾਘਾਯੋਗ ਮਾਤਾ ਪਿਤਾ ਦਾ ਜਿਹੜਾ ਨਾਮ ਹੈ, ਸ਼ਹਿਰ ਦਾ, ਪਿੰਡ ਵਾਸੀਆਂ ਦਾ, ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਉਹਦੇ ਬਾਰੇ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ। ਕਿੱਦਾਂ ਦੀ ਖੁਸ਼ੀ ਹੈ ਜਿਹੜੀ ਉਹ ਮਹਿਸੂਸ ਕਰ ਰਹੇ ਹੋ?
ਮੈਨੂੰ ਇਹ ਟੂਰਨਾਮੈਂਟ ਖੇਡ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਂ ਮੈਡਲ ਜਿੱਤਿਆ ਅਤੇ ਮੈਂ ਜ਼ਿਆਦਾ ਬਹੁਤ ਬਹੁਤ ਐਕਸਾਈਟਮੈਂਟ ਕੀਤੀ ਹੈ ਇਹ ਮੈਡਲ ਦੀ ਅਤੇ ਮੇਰੇ ਘਰਦਿਆਂ ਨੇ ਵੀ ਬਹੁਤ ਅੱਛਾ ਮੇਰਾ ਸਵਾਗਤ ਕੀਤਾ ਅਤੇ ਸਭ ਤੋਂ ਪਹਿਲੀ ਗੱਲ ਕਿ ਮੇਰੇ ਕੋਚ ਦਾ ਬਹੁਤ ਸਹਿਯੋਗ ਰਿਹਾ ਹੈ, ਮੇਰੇ ਪੇਰੈਂਟਸ ਦਾ ਅਤੇ ਪੂਰੇ ਮੇਰੇ ਗਰਾਊਂਡ ਦੇ ਜੋ ਪਾਰਟਨਰ ਨੇ ਉਹਨਾਂ ਨੇ ਵੀ ਬਹੁਤ
ਅੱਜ ਕਿੱਦਾਂ ਦੀ ਖੁਸ਼ੀ ਹੈ ਜਿਹੜੀ ਤੁਸੀਂ ਮਹਿਸੂਸ ਕਰ ਰਹੇ ਹੋ? ਤੁਹਾਡੇ ਪਰਿਵਾਰ ਦੀ ਜਿਹੜੀ ਖੁਸ਼ੀ ਹੈ ਤੇ ਇਲਾਕੇ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਮੈਂ ਬਹੁਤ ਜ਼ਿਆਦਾ
ਆਉਣ ਵਾਲੀ ਬੇਟੀਆਂ ਬਾਰੇ ਹੋਰ ਉਹਨਾਂ ਬਾਰੇ?
ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਆ ਇੱਥੇ ਆਏ ਨੂੰ ਅਤੇ ਮੈਂ ਇਹੀ ਕਹੂੰਗੀ ਸਾਰੀ ਲੜਕੀਆਂ ਨੂੰ ਕਿ ਅੱਗੇ ਵਧੋ ਅਤੇ ਘਰੋਂ ਬਾਹਰ ਕੱਢੋ ਕੁੜੀਆਂ ਨੂੰ ਅਤੇ ਉਹੀ ਅੱਜ ਕੱਲ੍ਹ ਨਾਮ ਰੋਸ਼ਨ ਕਰਦੀਆਂ ਪਈਆਂ ਨੇ ਸਭ ਦਾ।
ਬਹੁਤ ਬਹੁਤ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਰਿਟਾਇਰਡ ਪੁਲਿਸ ਅਫਸਰ ਗੁਰਤੇਜ ਸਿੰਘ, ਬਟਾਲ ਕਲਾਂ, ਬੀਜੇਪੀ ਆਗੂ, ਹਲਕਾ ਲਹਿਰਾ ਗਾਗਾ।
ਅੱਜ ਤੁਸੀਂ ਕੀ ਖੁਸ਼ੀ ਮਹਿਸੂਸ ਕਰਦੇ ਹੋ ਬੇਟੀ ਦੇ ਸੰਬੰਧ 'ਚ, ਜਿਹੜੀਆਂ ਦੋ ਗੱਲਾਂ ਉਹ ਬਿਆਨ?
ਦੇਖੋ ਜੀ, ਕੋਈ ਸ਼ਬਦ ਨਹੀਂ ਹੈ ਮੂਣਕ ਵਾਸੀਆਂ ਵਾਸਤੇ ਤੇ ਖਜੂਰੀਆ ਪਰਿਵਾਰ ਵਾਸਤੇ, ਤੇ ਬੇਟੀ ਦਾ ਨਾਮ ਵੀ ਖੁਸ਼ੀ ਹੈ ਤੇ ਅੱਜ ਖੁਸ਼ੀਆਂ ਆਪਣੇ ਘਰ ਦੇ ਵਿੱਚ ਲੈ ਕੇ ਆਈ ਹੈ। ਤੇ ਇੱਕ ਇਹ ਮਾਂ ਪਿਓ ਪਿਓ ਦੀ ਮਿਹਨਤ ਹੈ, ਇੱਕ ਉਹਨਾਂ ਸੰਸਕਾਰ ਨੇ ਤੇ ਬੇਟੀ ਦੀ ਮਿਹਨਤ ਹੈ ਤੇ ਸਾਡੇ ਕੋਚ ਸਾਹਿਬ ਦੀ ਮਿਹਨਤ ਹੈ, ਜੋ ਇਹਨੇ ਬੇਟੀ ਨੇ ਖਜੂਰੀਆ ਪਰਿਵਾਰ ਦਾ ਤੇ ਸਾਡੇ ਡਿਸਟ੍ਰਿਕਟ ਸੰਗਰੂਰ ਦਾ, ਮੂਣਕ ਇਲਾਕੇ ਦਾ ਨਾਮ ਰੋਸ਼ਨ ਕੀਤਾ। ਤੇ ਬੇਟੀਆਂ ਸਰਸਵਤੀ ਦਾ ਰੂਪ ਨੇ ਤੇ ਵਾਕਈ ਇਹਨੇ ਸਿੱਧ ਕਰ ਦਿੱਤਾ ਹੈ ਕਿ ਵਾਕਈ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ।
ਬਿਲਕੁਲ।
ਤੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਅਸੀਂ ਬੇਟੀ ਦੇ ਜਿਹੜੇ ਭਵਿੱਖ ਦੀ ਹੈ, ਚੰਗੇ ਭਵਿੱਖ ਦੀ ਕਾਮਨਾ ਕਰਦੇ ਹਾਂ ਕਿ ਬੇਟੀ ਹੋਰ ਅੱਗੇ ਤਰੱਕੀਆਂ ਕਰੇ। ਤੇ ਜਿਹੜੇ ਅੱਜ ਇਹ ਗੋਲਡ ਮੈਡਲ ਤੀਰਅੰਦਾਜ਼ੀ ਦੇ ਵਿੱਚੋਂ ਬੇਟੀ ਸਾਡੀ ਲੈ ਕੇ ਆਈ ਹੈ, ਤੇ ਇਹਨਾਂ ਦੇ ਇਸ ਜਿਹੜੇ ਨਾਮ ਇਹ ਜਿੱਤ ਕੇ ਲਿਆਏ ਨੇ ਜਾਂ ਇੱਕ ਆਪਣੇ ਇੱਕ ਲਾਈਫ ਦੇ ਵਿੱਚ ਇਹਨਾਂ ਨੇ ਅਚੀਵਮੈਂਟ ਕੀਤੀ ਹੈ, ਇਹ ਹੋਰ ਬੇਟੀਆਂ ਵਾਸਤੇ ਵੀ ਇੱਕ ਮੋਟੀਵੇਸ਼ਨ ਹੈ। ਤੇ ਮੈਂ ਬਾਕੀ ਬੇਟੀਆਂ ਨੂੰ ਵੀ ਤੇ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਉਹ ਵੀ ਇਸ ਬੇਟੀ ਵਾਂਗੂ ਅੱਗੇ ਆਉਣ ਤੇ ਆਪਣੇ ਸੰਗਰੂਰ ਦਾ, ਪੰਜਾਬ ਦਾ ਤੇ ਸਾਡੀ ਕੌਮ ਦਾ ਨਾਮ ਉੱਚਾ ਕਰਨ। ਤੇ ਇਹੀ ਮੇਰੀ ਸ਼ੁਭ ਕਾਮਨਾ ਹੈ। ਤੇ ਮੈਂ ਇੱਕ ਵਾਰੀ ਫਿਰ ਜਿਹੜੇ ਸਾਡੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਵਧਾਈ ਦਿੰਦਾ।
ਬੱਚੀ ਦਾ ਮਾਨ ਸਨਮਾਨ ਕਰਦੇ ਹੋਏ ਤੁਸੀਂ ਇਹ ਤਸਵੀਰਾਂ ਨੇ ਜਿਹੜੀਆਂ ਦੇਖ ਰਹੇ ਹੋ L B S news.